ਤੇ ਯਾਰ ਤੁਸੀਂ ਡੁੱਬ ਕੇ ਕਿਉਂ ਨਹੀਂ ਮਰ ਜਾਂਦੀਆਂ? ਤੁਸੀਂ ਡੁੱਬ ਕੇ ਕਿਉਂ ਨਹੀਂ ਮਰ ਜਾਂਦੀਆਂ ਜੇ ਆਹ ਲੱਛਣ ਕਰਨੇ ਹੁੰਦੇ ਆ ਤਾਂ? ਉਹ ਕਹਾਵਤ ਆ ਨਾ ਵੀ ਜੇ ਆਪਣਾ ਮਾਰ ਕੇ ਸੁੱਟੂਗਾ ਤਾਂ ਛਾਵੇਂ ਮਾਰ ਕੇ ਸੁੱਟੂਗਾ, ਤੇ ਆਹ ਜਨਾਨੀ ਨੇ ਤਾਂ ਉਹ ਵੀ ਕਹਾਵਤ ਝੂਠੀ ਪਾ ਦਿੱਤੀ ਕਿ ਇਹਨੂੰ ਪਤਾ ਨਹੀਂ ਵੀ ਇਹਦਾ ਪੇ ਮਰ ਗਿਆ, ਜੀਂਦਾ ਆ, ਉਹਨੇ ਰੋਟੀ ਖਾਧੀ ਆ, ਨਹੀਂ ਖਾਧੀ ਆ, ਉਹ ਸਾਹ ਲੈ ਰਿਹਾ ਕਿ ਨਹੀਂ ਲੈ ਰਿਹਾ, ਉਹਦੀ ਕੀ ਕੰਡੀਸ਼ਨ ਆ, ਕਿੱਦਾਂ ਦੇ ਮਾਹੌਲ ਦੇ ਵਿੱਚ ਉਹ ਰਹਿੰਦਾ ਪਿਆ, ਆਪਣੀ ਜ਼ਿੰਦਗੀ ਕਿੱਦਾਂ ਕੱਟਦਾ ਪਿਆ। ਅੱਜ ਦੀ ਵੀਡੀਓ ਉਹਨਾਂ ਦੱਲਿਆਂ ਲਈ ਆ ਜਿਹੜੇ ਕਹਿੰਦੇ ਨੂੰਹ ਤੇ ਕਿਉਂ ਪੈਸਾ ਲਾਇਆ, ਨੂੰਹ ਨੂੰ ਕਿਉਂ ਕੈਨੇਡਾ ਘੱਲਿਆ, ਘਰ ਵਾਲੀ ਤੇ ਕਿਉਂ ਯਕੀਨ ਕੀਤਾ, ਘਰ ਵਾਲੀ ਨੂੰ ਕਿਉਂ ਕੈਨੇਡਾ ਘੱਲਿਆ। ਚਲੋ ਆਪਣੀ ਘਰ ਵਾਲੀ ਤੇ ਨਹੀਂ ਪੈਸਾ ਲਾ ਸਕਦੇ, ਕਿਸੇ ਹੋਰ ਦੀ ਧੀ ਤੇ ਨਹੀਂ ਪੈਸਾ ਲਾ ਸਕਦੇ, ਉਹ ਮੁੱਕਰ ਜਾਂਦੀਆਂ ਹਨਾ, ਠੀਕ ਆ ਨਾ? ਆਪਣੀ ਧੀ ਤੇ ਲਾ ਸਕਦੇ ਕਿ ਨਹੀਂ? ਜੇ ਇਹ ਪਿਓ ਨੇ ਆਪਣੀ ਧੀ ਤੇ ਪੈਸਾ ਲਾਇਆ, ਉਹਦੀ ਧੀ ਵੀ ਜਾ ਕੇ ਮੁੱਕਰ ਗਈ, ਹੁਣ ਕਿਹਦਾ ਕਸੂਰ ਆ? ਇਹ ਦੱਲਪੁਣਾ ਨਾ, ਇਹ ਜਿਹੜਾ ਦੱਲਪੁਣਾ, ਇਹ ਦੱਲਪੁਣਾ ਬੰਦੇ ਦੇ ਆਪ ਦੇ ਅੰਦਰ ਹੁੰਦਾ ਆ। ਇਹ ਬੰਦੇ ਦਾ ਆਪ ਦਾ ਕਿਰਦਾਰ ਹੁੰਦਾ ਆ ਕਿ ਬੰਦਾ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈਗਾ। ਆਹ ਪਿਓ ਜਿਹੜਾ ਰੋਂਦਾ ਪਿਆ ਵੀਡੀਓ ਦੇ ਵਿੱਚ, ਇਹਦੇ ਨਾਲ ਇਹਦੀ ਧੀ ਨੇ ਠੱਗੀ ਮਾਰੀ ਚਾਲੀ ਲੱਖ ਰੁਪਏ ਦੀ। ਇਹਨੇ ਆਪਣੀ ਧੀ ਤੇ ਪੈਸਾ ਲਾਇਆ, ਬਗਾਨੀ ਧੀ ਤੇ ਨਹੀਂ ਪੈਸਾ ਲਾਇਆ। ਜਿਹਨੂੰ ਐਡੀ ਕੁ ਨੂੰ ਐਡੀ ਕੀਤਾ, ਉਹਦੇ ਤੇ ਪੈਸਾ ਲਾਇਆ, ਆਪਣੇ ਖੂਨ ਤੇ ਪੈਸਾ ਲਾਇਆ ਇਹਨੇ। ਤੇ ਅੱਜ ਧੀ ਨੂੰ ਇਹ ਨਹੀਂ ਪਤਾ ਕਿ ਉਹਦੇ ਪਿਓ ਨੇ ਰੋਟੀ ਖਾਧੀ ਕਿ ਨਹੀਂ ਰਾਤ ਦੀ, ਉਹਦਾ ਪਿਓ ਇੱਕ ਇੱਕ ਦਿਨ ਕਿੱਦਾਂ ਕੱਢਦਾ ਪਿਆ ਆ। ਇਹ ਨਹੀਂ ਪਤਾ ਕਿ ਪਿਓ ਜੀਂਦਾ ਆ ਕਿ ਮਰ ਗਿਆ ਆ। ਪਤਾ ਨਹੀਂ ਵੀ ਬੰਦਾ ਉਹ ਰਾਤ ਨੂੰ ਸੌਂਦਾ ਕਿੱਦਾਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਜਾਗ ਜਾਗ ਕੇ ਉਹ ਬੰਦਾ ਕਹਿੰਦਾ ਮੈਂ ਰਾਤਾਂ ਕੱਢਦਾ, ਠੀਕ ਆ, ਵੀ ਨਿੱਕੀ ਜੀ ਨੂੰ ਮੈਂ ਇੰਨੀ ਵੱਡੀ ਕੀਤਾ, ਹਰ ਇੱਕ ਚਾਅ ਇਹਦਾ ਪੂਰਾ ਕੀਤਾ, ਹਰ ਇੱਕ ਚਾਅ ਇਹਦਾ ਪੂਰਾ ਕੀਤਾ, ਪੁੱਤਾਂ ਨਾਲੋਂ ਵੱਧ ਕੇ ਰੱਖਿਆ। ਤੂੰ ਟੈਨਸ਼ਨ ਨਾ ਲੈ, ਤੇਰਾ ਹਿਸਾਬ ਕਿਤਾਬ ਵੀ ਇੱਥੇ ਹੀ ਹੋਣਾ, ਤੇਰੇ ਤੇ ਵੀ ਬੁਢਾਪਾ ਆਉਣਾ, ਤੇਰੇ ਵੀ ਅੱਗੇ ਨਿਆਣੇ ਹੋਣੇ ਆ, ਵਿਆਹ ਕਰਾ ਲਿਆ ਨਾ, ਟੈਨਸ਼ਨ ਨਾ ਲੈ, ਸਾਰੀਆਂ ਚੀਜ਼ਾਂ ਘੁੰਮਣੀਆਂ, ਇਹ ਸਾਰਾ ਇੱਕ ਇੱਕ ਚੀਜ਼ ਦਾ ਹਿਸਾਬ ਹੋਣਾ, ਇੱਥੇ ਹੀ ਸਾਰਾ ਕੁਝ ਹੋਣਾ ਆ। ਜਿੱਦਾਂ ਉਹ ਉੱਥੇ ਕਲਪਦਾ ਪਿਆ ਨਾ ਬੈਠਾ, ਜਿਹਨੇ ਸਾਰੀ ਉਮਰ ਆਪਣੀ ਜਵਾਨੀ ਗਾਲ ਦਿੱਤੀ ਤੇਰੀਆਂ ਇੱਛਾ ਪੂਰੀਆਂ ਕਰਨ ਦੇ ਵਿੱਚ, ਤੇਰਾ ਵੀ ਹਿਸਾਬ ਇੱਥੇ ਹੀ ਹੋਣਾ ਸਾਰਾ। ਇਹ ਬੰਦਾ ਕੀ ਕੁਛ ਕਰਦਾ ਆਪਣੇ ਨਿਆਣਿਆਂ ਲਈ, ਜੇ ਨਿਆਣੇ ਇਦਾਂ ਦੇ ਨਿਕਲਨੇ ਆ ਨਾ ਬਾਈ ਜੀ, ਬੇਔਲਾਦ ਰਹਿਣਾ ਚੰਗਾ। ਬਾਕੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Swag Punjab Tv. ਪੰਜਾਬ ਦੇ ਵਿੱਚ ਜੇਕਰ ਇੱਕ ਗੰਭੀਰ ਮੁੱਦਾ ਪ੍ਰਵਾਸ ਹੈ, ਫਿਰ ਜੇ ਪੰਜਾਬ ਦੇ ਵਿੱਚ ਆਉਣ ਵਾਲਾ ਪ੍ਰਵਾਸ ਹੋਵੇ, ਪੰਜਾਬ ਦੇ ਵਿੱਚ ਆਉਣ ਵਾਲੀਆਂ ਟ੍ਰੇਨਾਂ ਦੇ ਰਾਹੀਂ ਹੋਣ ਵਾਲਾ ਪ੍ਰਵਾਸ ਹੋਵੇ, ਤਾਂ ਉੱਥੇ ਹੀ ਇੱਕ ਪ੍ਰਵਾਸ ਪੰਜਾਬ ਤੋਂ ਬਾਹਰ ਹੋ ਰਿਹਾ ਜੋ ਜਹਾਜ਼ਾਂ ਦੇ ਰਾਹੀਂ ਹੋ ਰਿਹਾ ਹੈ। ਪਰ ਉੱਥੇ ਹੀ ਇਸ ਪ੍ਰਵਾਸ ਦੇ ਨਾਲ ਜੁੜਿਆ ਇੱਕ ਹੋਰ ਗੰਭੀਰ ਮੁੱਦਾ ਜੋ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਇੱਕ ਨਸੂਰ ਬਣ ਕੇ ਪੰਜਾਬ ਦਾ ਰਿਸਦਾ ਜਾ ਰਿਹਾ, ਉਹ ਹੈ ਕੁੜੀਆਂ ਵੱਲੋਂ ਵਿਆਹ ਕਰਵਾ ਕੇ ਵਿਦੇਸ਼ ਚਲੇ ਜਾਣਾ ਤੇ ਉੱਥੇ ਜਾ ਕੇ ਮੁੱਕਰ ਜਾਣਾ, ਜਿਸ ਤੋਂ ਬਾਅਦ ਕਈ ਨੌਜਵਾਨਾਂ ਦੀ ਜਾਨ ਗਈ, ਕਈ ਰੁਲ ਗਏ, ਕਈ ਪਰਿਵਾਰਾਂ ਦਾ ਮਾਲੀ ਨੁਕਸਾਨ ਹੋਇਆ। ਪਰ ਹੁਣ ਇੱਕ ਬੇਹੱਦ ਅਚੰਭੇ ਵਾਲਾ ਅਤੇ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਧੀ ਨੇ ਹੀ ਜਾ ਕੇ ਆਪਣੇ ਪਿਓ ਨੂੰ ਬਲੌਕ ਕਰ ਦਿੱਤਾ। ਖਬਰ ਕਿੱਥੇ ਦੀ ਹੈ, ਹਾਲੇ ਤੱਕ ਇਹ ਤਾਂ ਨਹੀਂ ਪਤਾ ਚੱਲ ਸਕਿਆ, ਪਰ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹ ਕੁੜੀ ਦਾ ਪਿਓ ਕਿਸ ਤਰ੍ਹਾਂ ਮਿਹਨਤ ਮਜ਼ਦੂਰੀ ਕਰ ਰਿਹਾ ਤੇ ਇੱਕ ਨੌਜਵਾਨ ਜੋ ਕਿ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਹੈ, ਉਸ ਨੇ ਦੱਸਿਆ ਕਿ ਕਿਸ ਤਰ੍ਹਾਂ ਆਪਣੀ ਧੀ ਤੇ ਇਸ ਪਿਓ ਨੇ ਪੈਸੇ ਲਗਾਏ ਤੇ ਉੱਥੇ ਜਾ ਕੇ ਇਹ ਧੀ ਹੀ ਮੁੱਕਰ ਗਈ ਅਤੇ ਇਸ ਨੇ ਸਾਫ਼ ਤੌਰ ਤੇ ਜਵਾਬ ਦਿੱਤਾ ਕਿ ਉਸਨੇ ਆਪਣੇ ਪਿਤਾ ਨੂੰ ਉੱਥੇ ਨਾਲ ਨਹੀਂ ਰੱਖਣਾ, ਜਿਸ ਤੋਂ ਬਾਅਦ ਉਸ ਨੂੰ ਹਰ ਪਾਸੇ ਤੋਂ ਬਲੌਕ ਵੀ ਕਰ ਦਿੱਤਾ ਗਿਆ ਤੇ ਇਹ ਬਜ਼ੁਰਗ ਬਾਪ ਇਸ ਸਮੇਂ ਛੱਤ ਨਾ ਹੋਣ ਕਰਕੇ ਸੜਕਾਂ ਤੇ ਹੀ ਰਾਤਾਂ ਕੱਟਣ ਦੇ ਲਈ ਮਜਬੂਰ ਹੈ, ਮਿਹਨਤ ਮਜ਼ਦੂਰੀ ਕਰ ਰਿਹਾ ਹੈ। ਉਸ ਉਮਰ ਦੇ ਵਿੱਚ ਜਿਸ ਉਮਰ ਦੇ ਵਿੱਚ ਆਰਾਮ ਦੀ ਉਮਰ ਹੁੰਦੀ ਹੈ ਅਤੇ ਆਪਣੀ ਔਲਾਦ ਤੋਂ ਉਮੀਦਾਂ ਲਗਾ ਕੇ ਇਹ ਜਦੋਂ ਵਿਦੇਸ਼ ਦੀ ਧਰਤੀ ਤੇ ਪਹੁੰਚਿਆ ਤਾਂ ਉਸ ਨੂੰ ਇਸ ਤਰ੍ਹਾਂ ਦਾ ਇੱਕ ਵੱਡਾ ਸ਼ੌਕ ਲੱਗਿਆ। ਸੋ ਕੀ ਕਹਿਣਾ ਤੁਹਾਡਾ ਇਸ ਨਵੇਂ ਅਤੇ ਅਲੱਗ ਹੈਰਾਨੀਜਨਕ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ, ਕਿਉਂਕਿ ਪਹਿਲਾਂ ਤਾਂ ਕਿਹਾ ਜਾਂਦਾ ਸੀ ਕਿ ਬੇਗਾਨੀ ਧੀਆਂ ਤੇ ਪੈਸੇ ਲਾ ਕੇ ਲੋਕ ਫਸ ਜਾਂਦੇ ਨੇ, ਪਰ ਹੁਣ ਇਸ ਨੂੰ ਕੀ ਕਹੋਗੇ?
ਤੇ ਯਾਰ ਤੁਸੀਂ ਡੁੱਬ ਕੇ ਕਿਉਂ ਨਹੀਂ ਮਰ ਜਾਂਦੀਆਂ? ਤੁਸੀਂ ਡੁੱਬ ਕੇ ਕਿਉਂ ਨਹੀਂ ਮਰ ਜਾਂਦੀਆਂ ਜੇ ਆਹ ਲੱਛਣ ਕਰਨੇ ਹੁੰਦੇ ਆ ਤਾਂ? ਉਹ ਕਹਾਵਤ ਆ ਨਾ ਵੀ ਜੇ ਆਪਣਾ ਮਾਰ ਕੇ ਸੁੱਟੂਗਾ ਤਾਂ ਛਾਵੇਂ ਮਾਰ ਕੇ ਸੁੱਟੂਗਾ, ਤੇ ਆਹ ਜਨਾਨੀ ਨੇ ਤਾਂ ਉਹ ਵੀ ਕਹਾਵਤ ਝੂਠੀ ਪਾ ਦਿੱਤੀ ਕਿ ਇਹਨੂੰ ਪਤਾ ਨਹੀਂ ਵੀ ਇਹਦਾ ਪੇ ਮਰ ਗਿਆ, ਜੀਂਦਾ ਆ, ਉਹਨੇ ਰੋਟੀ ਖਾਧੀ ਆ ਨਹੀਂ ਖਾਧੀ ਆ, ਉਹ ਸਾਹ ਲੈ ਰਿਹਾ ਕਿ ਨਹੀਂ ਲੈ ਰਿਹਾ, ਉਹਦੀ ਕੀ ਕੰਡੀਸ਼ਨ ਆ, ਕਿੱਦਾਂ ਦੇ ਮਾਹੌਲ ਦੇ ਵਿੱਚ ਉਹ ਰਹਿੰਦਾ ਪਿਆ, ਆਪਣੀ ਜ਼ਿੰਦਗੀ ਕਿੱਦਾਂ ਕੱਟਦਾ ਪਿਆ। ਅੱਜ ਦੀ ਵੀਡੀਓ ਉਹਨਾਂ ਦੱਲਿਆਂ ਲਈ ਆ ਜਿਹੜੇ ਕਹਿੰਦੇ ਨੂੰਹ ਤੇ ਕਿਉਂ ਪੈਸਾ ਲਾਇਆ, ਨੂੰਹ ਨੂੰ ਕਿਉਂ ਕੈਨੇਡਾ ਘੱਲਿਆ, ਘਰ ਵਾਲੀ ਤੇ ਕਿਉਂ ਯਕੀਨ ਕੀਤਾ, ਘਰ ਵਾਲੀ ਨੂੰ ਕਿਉਂ ਕੈਨੇਡਾ ਘੱਲਿਆ। ਚਲੋ ਆਪਣੀ ਘਰ ਵਾਲੀ ਤੇ ਨਹੀਂ ਪੈਸਾ ਲਾ ਸਕਦੇ, ਕਿਸੇ ਹੋਰ ਦੀ ਧੀ ਤੇ ਨਹੀਂ ਪੈਸਾ ਲਾ ਸਕਦੇ, ਉਹ ਮੁੱਕਰ ਜਾਂਦੀਆਂ ਹਨਾ, ਠੀਕ ਆ ਨਾ? ਆਪਣੀ ਧੀ ਤੇ ਲਾ ਸਕਦੇ ਕਿ ਨਹੀਂ? ਜੇ ਇਹ ਪਿਓ ਨੇ ਆਪਣੀ ਧੀ ਤੇ ਪੈਸਾ ਲਾਇਆ, ਉਹਦੀ ਧੀ ਵੀ ਜਾ ਕੇ ਮੁੱਕਰ ਗਈ, ਹੁਣ ਕਿਹਦਾ ਕਸੂਰ ਆ? ਇਹ ਦੱਲਪੁਣਾ ਨਾ, ਇਹ ਜਿਹੜਾ ਦੱਲਪੁਣਾ, ਇਹ ਦੱਲਪੁਣਾ ਬੰਦੇ ਦੇ ਆਪ ਦੇ ਅੰਦਰ ਹੁੰਦਾ ਆ। ਇਹ ਬੰਦੇ ਦਾ ਆਪ ਦਾ ਕਿਰਦਾਰ ਹੁੰਦਾ ਆ ਕਿ ਬੰਦਾ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈਗਾ। ਆਹ ਪਿਓ ਜਿਹੜਾ ਰੋਂਦਾ ਪਿਆ ਵੀਡੀਓ ਦੇ ਵਿੱਚ, ਇਹਦੇ ਨਾਲ ਇਹਦੀ ਧੀ ਨੇ ਠੱਗੀ ਮਾਰੀ ਚਾਲੀ ਲੱਖ ਰੁਪਏ ਦੀ। ਇਹਨੇ ਆਪਣੀ ਧੀ ਤੇ ਪੈਸਾ ਲਾਇਆ, ਬਗਾਨੀ ਧੀ ਤੇ ਨਹੀਂ ਪੈਸਾ ਲਾਇਆ। ਜਿਹਨੂੰ ਐਡੀ ਕੁ ਨੂੰ ਐਡੀ ਕੀਤਾ, ਉਹਦੇ ਤੇ ਪੈਸਾ ਲਾਇਆ, ਆਪਣੇ ਖੂਨ ਤੇ ਪੈਸਾ ਲਾਇਆ ਇਹਨੇ। ਤੇ ਅੱਜ ਧੀ ਨੂੰ ਇਹ ਨਹੀਂ ਪਤਾ ਕਿ ਉਹਦੇ ਪਿਓ ਨੇ ਰੋਟੀ ਖਾਧੀ ਕਿ ਨਹੀਂ ਰਾਤ ਦੀ, ਉਹਦਾ ਪਿਓ ਇੱਕ ਇੱਕ ਦਿਨ ਕਿੱਦਾਂ ਕੱਢਦਾ ਪਿਆ ਆ। ਇਹ ਨਹੀਂ ਪਤਾ ਕਿ ਪਿਓ ਜੀਂਦਾ ਆ ਕਿ ਮਰ ਗਿਆ ਆ। ਪਤਾ ਨਹੀਂ ਵੀ ਬੰਦਾ ਉਹ ਰਾਤ ਨੂੰ ਸੌਂਦਾ ਕਿੱਦਾਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਜਾਗ ਜਾਗ ਕੇ ਉਹ ਬੰਦਾ ਕਹਿੰਦਾ ਮੈਂ ਰਾਤਾਂ ਕੱਢਦਾ, ਠੀਕ ਆ, ਵੀ ਨਿੱਕੀ ਜੀ ਨੂੰ ਮੈਂ ਇੰਨੀ ਵੱਡੀ ਕੀਤਾ, ਹਰ ਇੱਕ ਚਾਅ ਇਹਦਾ ਪੂਰਾ ਕੀਤਾ, ਹਰ ਇੱਕ ਚਾਅ ਇਹਦਾ ਪੂਰਾ ਕੀਤਾ, ਪੁੱਤਾਂ ਨਾਲੋਂ ਵੱਧ ਕੇ ਰੱਖਿਆ। ਤੂੰ ਟੈਨਸ਼ਨ ਨਾ ਲੈ, ਤੇਰਾ ਹਿਸਾਬ ਕਿਤਾਬ ਵੀ ਇੱਥੇ ਹੀ ਹੋਣਾ, ਤੇਰੇ ਤੇ ਵੀ ਬੁਢਾਪਾ ਆਉਣਾ, ਤੇਰੇ ਵੀ ਅੱਗੇ ਨਿਆਣੇ ਹੋਣੇ ਆ, ਵਿਆਹ ਕਰਾ ਲਿਆ ਨਾ, ਟੈਨਸ਼ਨ ਨਾ ਲੈ, ਸਾਰੀਆਂ ਚੀਜ਼ਾਂ ਘੁੰਮਣੀਆਂ, ਇਹ ਸਾਰਾ ਇੱਕ ਇੱਕ ਚੀਜ਼ ਦਾ ਹਿਸਾਬ ਹੋਣਾ, ਇੱਥੇ ਹੀ ਸਾਰਾ ਕੁਝ ਹੋਣਾ ਆ। ਜਿੱਦਾਂ ਉਹ ਉੱਥੇ ਕਲਪਦਾ ਪਿਆ ਨਾ ਬੈਠਾ, ਜਿਹਨੇ ਸਾਰੀ ਉਮਰ ਆਪਣੀ ਜਵਾਨੀ ਗਾਲ ਦਿੱਤੀ ਤੇਰੀਆਂ ਇੱਛਾ ਪੂਰੀਆਂ ਕਰਨ ਦੇ ਵਿੱਚ, ਤੇਰਾ ਵੀ ਹਿਸਾਬ ਇੱਥੇ ਹੀ ਹੋਣਾ ਸਾਰਾ। ਇਹ ਬੰਦਾ ਕੀ ਕੁਛ ਕਰਦਾ ਆਪਣੇ ਨਿਆਣਿਆਂ ਲਈ, ਜੇ ਨਿਆਣੇ ਇਦਾਂ ਦੇ ਨਿਕਲਨੇ ਆ ਨਾ ਬਾਈ ਜੀ, ਬੇਔਲਾਦ ਰਹਿਣਾ ਚੰਗਾ। ਬਾਕੀ।